ਹਿੰਦੁਸਤਾਨ ਨੂੰ ਇਹ ਕਹਾਣੀ ਦੇ ਬਾਰੇ 'ਚ ਪਤਾ ਚੱਲੂ, ਕਿਉਂਕਿ ਇਹ ਕਹਾਣੀ ਦਬਾਈ ਗਈ ਸੀ। ਉਹ ਮੈਂ ਨਹੀਂ ਜਾਣਦਾ ਕਿਉਂ ਦਬਾਈ ਗਈ ਸੀ, ਕੀ ਹੋਇਆ ਸੀ, ਮੈਨੂੰ ਕੁਝ ਨਹੀਂ ਪਤਾ, because ਮੈਂ ਕੋਈ ਹਿਸਟੋਰੀਅਨ ਨਹੀਂ ਹੈਗਾ। ਮੈਂ ਇੱਕ ਫਿਲਮ ਐਕਟਰ ਹੈਗਾ ਜਿਹਨੇ ਫਿਲਮ ਵਿੱਚ ਫਿਲਮਾਂ ਵਿੱਚ ਕੰਮ ਕਰਨਾ। ਇਹ ਫਿਲਮ ਦੀ ਕਹਾਣੀ ਜਦੋਂ ਮੇਰੇ ਕੋਲ ਆਈ, ਮੈਨੂੰ ਪਤਾ ਲੱਗਿਆ ਕਿ ਯਾਰ ਇੰਨਾ ਚੀ ਚੀਜ਼ਾਂ ਹੋਈ ਸੀ, ਤੇ ਮੈਂ ਕਿਹਾ ਇਹ ਮੈਂ ਫਿਲਮ ਜ਼ਰੂਰ ਕਰਨਾ ਚਾਹੁੰਦਾ।
कि मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, चाहे जान मेरी ये रहे ना रहे। कि मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा, जिस्मों से निकल के खून कहे।
ਹਿੰਦੁਸਤਾਨ ਨੂੰ ਇਹ ਕਹਾਣੀ ਦੇ ਬਾਰੇ 'ਚ ਪਤਾ ਚੱਲੂ, ਕਿਉਂਕਿ ਇਹ ਕਹਾਣੀ ਦਬਾਈ ਗਈ ਸੀ। ਉਹ ਮੈਂ ਨਹੀਂ ਜਾਣਦਾ ਕਿਉਂ ਦਬਾਈ ਗਈ ਸੀ, ਕੀ ਹੋਇਆ ਸੀ, ਮੈਨੂੰ ਕੁਝ ਨਹੀਂ ਪਤਾ, because ਮੈਂ ਕੋਈ ਹਿਸਟੋਰੀਅਨ ਨਹੀਂ ਹੈਗਾ। ਮੈਂ ਇੱਕ ਫਿਲਮ ਐਕਟਰ ਹੈਗਾ ਜਿਹਨੇ ਫਿਲਮ ਵਿੱਚ ਫਿਲਮਾਂ ਵਿੱਚ ਕੰਮ ਕਰਨਾ। ਇਹ ਫਿਲਮ ਦੀ ਕਹਾਣੀ ਜਦੋਂ ਮੇਰੇ ਕੋਲ ਆਈ, ਮੈਨੂੰ ਪਤਾ ਲੱਗਿਆ ਕਿ ਯਾਰ ਇੰਨਾ ਚੀ ਚੀਜ਼ਾਂ ਹੋਈ ਸੀ, ਤੇ ਮੈਂ ਕਿਹਾ ਇਹ ਮੈਂ ਫਿਲਮ ਜ਼ਰੂਰ ਕਰਨਾ ਚਾਹੁੰਦਾ। ਤੇ ਜਦੋਂ ਉਹ ਸਾਰਾ ਸੀਨ, ਜਲਿਆਂਵਾਲਾ ਬਾਗ ਦਾ ਸੀਨ, ਅਸੀਂ ਪੂਰਾ ਸੈੱਟ ਬਣਾਇਆ ਸੀ, ਕਿਉਂਕਿ ਅਸੀਂ ਇੱਥੇ ਨਹੀਂ ਕਰਨਾ ਚਾਹੁੰਦੇ ਸੀ, ਇਸ ਤਰ੍ਹਾਂ ਇਹ ਬਿਲਕੁਲ ਗਲਤ ਹੋ ਜਾਂਦਾ। ਬਟ ਉਹ ਸਾਰਾ ਦਾ ਸਾਰਾ ਅਸੀਂ ਪੂਰਾ ਜੋ ਤੁਸੀਂ ਦੇਖਿਆ, ਉਹ ਪੂਰਾ ਸੈੱਟ ਬਣਾਇਆ ਸੀ। ਅਸੀਂ ਇੱਕ ਪੂਰਾ ਕੰਮ ਕੀਤਾ ਉਹਦੇ ਉੱਤੇ, ਪੂਰਾ ਕੰਮ ਕਰੀਬਨ ਨਾ ਕਰੀਬਨ ਦਸ ਦਿਨ ਲੱਗੇ ਸੀ ਉਹ ਪੂਰੇ ਸੀਨ ਬਣਾਉਣ ਨੂੰ, ਔਰ ਪਿਕਚਰ ਦੇ ਵਿੱਚ ਸਿਰਫ ਢਾਈ ਮਿੰਟ ਦਾ, ਤਿੰਨ ਮਿੰਟ ਦਾ ਹੈਗਾ। ਮਤਲਬ ਮੈਂ ਦੱਸ ਨਹੀਂ ਸਕਦਾ ਜਦੋਂ ਮੈਂ ਪੂਰਾ ਕੁਝ ਐਡਿਟ ਕਰਕੇ ਦੇਖਿਆ ਤੇ ਮੇਰੇ ਮੇਰਾ ਕੀ ਹਾਲ ਸੀ, ਕਿਉਂਕਿ ਜਦੋਂ ਪਿਕਚਰਾਈਜ਼ ਕਰ ਰਹੇ ਸੀ ਮੈਂ ਨਹੀਂ ਸੀ, because ਉਹ ਸੀਨ ਵਿੱਚ ਮੈਂ ਨਹੀਂ ਹੈਗਾ, ਬਟ ਮੈਨੂੰ ਉਹ ਸੀਨ ਸਾਰਾ ਦਿਖਾਇਆ ਗਿਆ ਸੀ, because ਇਹ ਫਿਲਮ ਦੇ ਅੰਦਰ ਇਸ ਤਰ੍ਹਾਂ ਹੁੰਦਾ ਕਿ ਮੈਂ ਉਹਦੇ ਇੱਕ ਮਹੀਨੇ ਬਾਅਦ ਜਲਿਆਂਵਾਲਾ ਬਾਗ ਆਨਾ ਔਰ ਦੇਖਣਾ ਸਾਰੀ ਚੀਜ਼ਾਂ ਔਰ ਆਪਣਾ ਇਮੇਜਿਨ ਕਰਨਾ ਕਿ ਕੀ ਕੀ ਹੋਇਆ ਸੀ। ਵੈਸੇ ਤਾਂ ਅਮੂਮਨ ਜ਼ਿਆਦਾ ਕਰਕੇ ਲੋਕੀ ਗਲਿਸਰੀਨ ਲੈਂਦੇ ਨੇ ਰੋਣ ਵਾਸਤੇ, ਅੱਖਾਂ ਦੇ ਵਿੱਚ ਗਲਿਸਰੀਨ ਪਾਉਂਦੇ ਨੇ, ਲੇਕਿਨ ਉਹ ਇਹ ਸੀਨ ਇੰਨਾ ਜ਼ਬਰਦਸਤ ਸੀ ਔਰ ਉਹਦੇ ਨਾਲ ਇੱਕ ਗਾਣਾ ਸੀ ਜੋ ਮੈਂ ਤੁਹਾਨੂੰ ਲਾਸਟ ਵਿੱਚ ਸੁਣਾਵਾਂਗਾ। ਐਕਚੁਅਲੀ ਇਸ ਤੁਹਾਡੇ ਸਾਰਿਆਂ ਦੇ ਵਾਸਤੇ ਸਰਪ੍ਰਾਈਜ਼ ਸੀ ਕਿ ਉਹ ਜਦੋਂ ਸੀਨ ਅਸੀਂ ਕਰ ਰਹੇ ਸੀ, ਇੱਕ ਗਾਣਾ ਸੀ ਜਿਹਦੇ ਬੋਲ ਸੀ ਕਿੱਥੇ ਗਿਆ ਤੂੰ ਸਾਈਆਂ, ਕਿੱਥੇ ਗਿਆ ਤੂੰ ਸਾਈਆਂ। ਉਹ ਪੂਰਾ ਗਾਣਾ ਮੈਂ ਹੁਣ ਜਦੋਂ ਸਾਰਾ ਪ੍ਰੈਸ ਕਾਨਫਰੰਸ ਖਤਮ ਹੋ ਜਾਏਗਾ ਮੈਂ ਤੁਹਾਨੂੰ ਸੁਣਾਵਾਂਗਾ, ਘੁੱਗੀ ਭਾਜੀ ਉਹਦੇ ਬਾਰੇ ਦੱਸਣਗੇ ਤੁਹਾਨੂੰ। It is one of the most emotional song I have ever heard. ਤੇ ਮਤਲਬ ਪੂਰਾ ਮੈਂ ਤੁਹਾਨੂੰ ਇਹੀ ਦੱਸ ਸਕਦਾ, ਪੂਰਾ ਦਾ ਪੂਰਾ ਸੈੱਟ ਹਿੰਦੁਸਤਾਨ ਨੂੰ ਇਹ ਕਹਾਣੀ ਦੇ ਬਾਰੇ 'ਚ ਪਤਾ ਚੱਲੂ, ਕਿਉਂਕਿ ਇਹ ਕਹਾਣੀ ਦਬਾਈ ਗਈ ਸੀ। ਉਹ ਮੈਂ ਨਹੀਂ ਜਾਣਦਾ ਕਿਉਂ ਦਬਾਈ ਗਈ ਸੀ, ਕੀ ਹੋਇਆ ਸੀ, ਮੈਨੂੰ ਕੁਝ ਨਹੀਂ ਪਤਾ, because ਮੈਂ ਕੋਈ ਹਿਸਟੋਰੀਅਨ ਨਹੀਂ ਹੈਗਾ। ਮੈਂ ਇੱਕ ਫਿਲਮ ਐਕਟਰ ਹੈਗਾ ਜਿਹਨੇ ਫਿਲਮ ਵਿੱਚ ਫਿਲਮਾਂ ਵਿੱਚ ਕੰਮ ਕਰਨਾ। ਇਹ ਫਿਲਮ ਦੀ ਕਹਾਣੀ ਜਦੋਂ ਮੇਰੇ ਕੋਲ ਆਈ, ਮੈਨੂੰ ਪਤਾ ਲੱਗਿਆ ਕਿ ਯਾਰ ਇੰਨਾ ਚੀਜ਼ਾਂ ਹੋਈ ਸੀ, ਤੇ ਮੈਂ ਕਿਹਾ ਇਹ ਮੈਂ ਫਿਲਮ ਜ਼ਰੂਰ ਕਰਨਾ ਚਾਹੁੰਦਾ। ਤੇ ਜਦੋਂ ਉਹ ਸਾਰਾ ਸੀਨ, ਜਲਿਆਂਵਾਲਾ ਬਾਗ ਦਾ ਸੀਨ, ਅਸੀਂ ਪੂਰਾ ਸੈੱਟ ਬਣਾਇਆ ਸੀ, ਕਿਉਂਕਿ ਅਸੀਂ ਇੱਥੇ ਨਹੀਂ ਕਰਨਾ ਚਾਹੁੰਦੇ ਸੀ, ਇਸ ਤਰ੍ਹਾਂ ਇਹ ਬਿਲਕੁਲ ਗਲਤ ਹੋ ਜਾਂਦਾ, ਬਟ ਉਹ ਸਾਰਾ ਦਾ ਸਾਰਾ ਅਸੀਂ ਪੂਰਾ ਜੋ ਤੁਸੀਂ ਦੇਖਿਆ, ਉਹ ਪੂਰਾ ਸੈੱਟ ਬਣਾਇਆ ਸੀ। ਅਸੀਂ ਇੱਕ ਪੂਰਾ ਕੰਮ ਕੀਤਾ ਉਹਦੇ ਉੱਤੇ, ਪੂਰਾ ਕੰਮ ਕਰੀਬਨ ਨਾ ਕਰੀਬਨ ਦਸ ਦਿਨ ਲੱਗੇ ਸੀ ਉਹ ਪੂਰੇ ਸੀਨ ਬਣਾਉਣ ਨੂੰ, ਔਰ ਪਿਕਚਰ ਦੇ ਵਿੱਚ ਸਿਰਫ ਢਾਈ ਮਿੰਟ ਦਾ, ਤਿੰਨ ਮਿੰਟ ਦਾ ਹੈਗਾ। ਮਤਲਬ ਮੈਂ ਦੱਸ ਨਹੀਂ ਸਕਦਾ ਜਦੋਂ ਮੈਂ ਪੂਰਾ ਕੁਝ ਐਡਿਟ ਕਰਕੇ ਦੇਖਿਆ ਤੇ ਮੇਰੇ ਮੇਰਾ ਕੀ ਹਾਲ ਸੀ, ਕਿਉਂਕਿ ਜਦੋਂ ਪਿਕਚਰਾਈਜ਼ ਕਰ ਰਹੇ ਸੀ ਮੈਂ ਨਹੀਂ ਸੀ, because ਉਹ ਸੀਨ ਵਿੱਚ ਮੈਂ ਨਹੀਂ ਹੈਗਾ, ਬਟ ਮੈਨੂੰ ਉਹ ਸੀਨ ਸਾਰਾ ਦਿਖਾਇਆ ਗਿਆ ਸੀ, because ਇਹ ਫਿਲਮ ਦੇ ਅੰਦਰ ਇਸ ਤਰ੍ਹਾਂ ਹੁੰਦਾ ਕਿ ਮੈਂ ਉਹਦੇ ਇੱਕ ਮਹੀਨੇ ਬਾਅਦ ਜਲਿਆਂਵਾਲਾ ਬਾਗ ਆਨਾ ਔਰ ਦੇਖਣਾ ਸਾਰੀ ਚੀਜ਼ਾਂ ਔਰ ਆਪਣਾ ਇਮੇਜਿਨ ਕਰਨਾ ਕਿ ਕੀ ਕੀ ਹੋਇਆ ਸੀ। ਵੈਸੇ ਤਾਂ ਅਮੂਮਨ ਜ਼ਿਆਦਾ ਕਰਕੇ ਲੋਕੀ ਗਲਿਸਰੀਨ ਲੈਂਦੇ ਨੇ ਰੋਣ ਵਾਸਤੇ, ਅੱਖਾਂ ਦੇ ਵਿੱਚ ਗਲਿਸਰੀਨ ਪਾਉਂਦੇ ਨੇ, ਲੇਕਿਨ ਉਹ ਇਹ ਸੀਨ ਇੰਨਾ ਜ਼ਬਰਦਸਤ ਸੀ ਔਰ ਉਹਦੇ ਨਾਲ ਇੱਕ ਗਾਣਾ ਸੀ ਜੋ ਮੈਂ ਤੁਹਾਨੂੰ ਲਾਸਟ ਵਿੱਚ ਸੁਣਾਵਾਂਗਾ। ਐਕਚੁਅਲੀ ਇਸ ਤੁਹਾਡੇ ਸਾਰਿਆਂ ਦੇ ਵਾਸਤੇ ਸਰਪ੍ਰਾਈਜ਼ ਸੀ ਕਿ ਉਹ ਜਦੋਂ ਸੀਨ ਅਸੀਂ ਕਰ ਰਹੇ ਸੀ, ਇੱਕ ਗਾਣਾ ਸੀ ਜਿਹਦੇ ਬੋਲ ਸੀ ਕਿੱਥੇ ਗਿਆ ਤੂੰ ਸਾਈਆਂ, ਕਿੱਥੇ ਗਿਆ ਤੂੰ ਸਾਈਆਂ। ਉਹ ਪੂਰਾ ਗਾਣਾ ਮੈਂ ਹੁਣ ਜਦੋਂ ਸਾਰਾ ਪ੍ਰੈਸ ਕਾਨਫਰੰਸ ਖਤਮ ਹੋ ਜਾਏਗਾ ਮੈਂ ਤੁਹਾਨੂੰ ਸੁਣਾਵਾਂਗਾ, ਘੁੱਗੀ ਭਾਜੀ ਉਹਦੇ ਬਾਰੇ ਦੱਸਣਗੇ ਤੁਹਾਨੂੰ। It is one of the most emotional song I have ever heard. ਤੇ ਮਤਲਬ ਪੂਰਾ ਮੈਂ ਤੁਹਾਨੂੰ ਇਹੀ ਦੱਸ ਸਕਦਾ, ਪੂਰਾ ਦਾ ਪੂਰਾ ਸੈੱਟ। ਅੱਜ ਇਸ ਮਿੱਟੀ ਤੇ ਖੜੇ ਆ ਤੇ ਤੇਰੀ ਮਿੱਟੀ ਵਾਲਾ ਗਾਣਾ ਤੁਸੀਂ, ਮੈਂ ਮੈਂ ਦਰਖਾਸਤ ਕਰਨਾ ਤੁਸੀਂ ਗਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਦੂਜੀ ਵਾਰੀ ਜਲਿਆਂਵਾਲਾ ਬਾਗ ਆਇਆ ਔਰ ਦੋਨੋਂ ਵਾਰੀ ਇੱਥੇ ਆ ਕੇ ਬਹੁਤ ਕੁਝ ਮਹਿਸੂਸ ਹੁੰਦਾ ਹੈ ਔਰ ਉਸ ਵੇਲੇ ਨੂੰ ਯਾਦ ਕਰਕੇ ਬਹੁਤ ਕੁਝ ਮਹਿਸੂਸ ਹੁੰਦਾ ਹੈ। ਔਰ ਜਿੱਦਾਂ ਕਿ Kesari ਦੋ ਚ ਅਕਸ਼ੇ ਸਰ ਨੇ ਉਹਨੂੰ ਪਿਕਚਰਾਈਜ਼ ਕੀਤਾ ਹੈ ਔਰ ਦਿਖਾਇਆ ਹੈ, ਔਰ ਜੋ ਇੱਥੇ ਮਹਿਸੂਸ ਹੁੰਦਾ ਨਾ ਆਕਰ।
कि मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, चाहे जान मेरी ये रहे ना रहे। कि मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा, जिस्मों से निकल के खून कहे। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। हो तेरी नदियों में बह जावां, तेरे खेतों में लहरावां, इतनी सी है दिल की आरज़ू। के ओ हीर मेरी तू हंसती रहे, तेरी आंख घड़ी भर नम ना हो, मैं मरता था जिस मुखड़े पे कभी उसका उजाला कम ना हो। के ओ माई मेरी क्या फिक्र तुझे, क्यों आंख से दरिया बहता है, तू कहती थी तेरा चांद हूं मैं और चांद हमेशा रहता है। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। हो तेरी नदियों में बह जावां, तेरे खेतों में लहरावां, इतनी सी है दिल की आरज़ू। Kesari
ਜੀਓ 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 ਜੀਓ।
ਸੋ ਮੈਂ ਇਹੀ ਕਹਾਂਗਾ ਕਿ ਅਠਾਰਾਂ ਅਪ੍ਰੈਲ ਨੂੰ ਇਹ ਮੂਵੀ ਰਿਲੀਜ਼ ਹੋ ਰਹੀ ਹੈ ਤੇ ਤੁਸੀਂ ਸਾਰਿਆਂ ਨੇ ਪੂਰੀ ਫੈਮਿਲੀ ਨਾਲ, ਕਿਉਂਕਿ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਹਿਸਟਰੀ ਕੀ ਸੀ। Thank you very.
Thank you ਜੀ, thank you, thank you. ਆ ਜਾਓ ਜੀ।
Thank you so much, sir. Thank you so much sorry team the. So now request the team to please chairs हमें एक बार स्टेज पे ले आए। So now
Yes, of course. I speak in English. Today is a very auspicious day for us because, okay, okay, it is a very auspicious day for us because today is Vishu, the Malayali New Year, and you have chosen today to, to honor the, the memory of Sir Chettur Sankaran Nair, my great-grandfather. And I'm very privileged to be here. And I want to thank.